ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਪਿੱਛੇ ਸਕਰੀਨ ਤੇ ਤੁਸੀਂ ਦੇਖ ਰਹੇ ਹੋ ਇੱਕ ਵੀਡੀਓ। ਇਸ ਵੀਡੀਓ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ, ਸੰਗਤ ਦੀ ਹਾਜ਼ਰੀ ਦੇ ਵਿੱਚ ਗੁਰੂ ਪਿਆਰੇ ਸਿੰਘ ਆਪਸ ਵਿੱਚ ਬਹਿਸ ਬਸਈਆ ਕਰਦੇ ਹੋਏ ਨਜ਼ਰ ਆਉਣ ਡਏ ਆ। ਜਦੋਂ ਇਸ ਕਿਸਮ ਦੀ ਵੀਡੀਓ ਵਾਇਰਲ ਹੁੰਦੀ ਹੈ ਨਾ, ਤਾਂ ਉਸ ਵੇਲੇ ਮੇਰਾ ਹਿਰਦਾ ਬੜਾ ਵਲੂੰਧਰਦਾ ਹੈਗਾ। ਮੇਰਾ ਚਿੱਤ ਨਹੀਂ ਕਰਦਾ ਹੁੰਦਾ ਹੈਗਾ ਕਿ ਮੈਂ ਆਪ ਜੀ ਦੇ ਸਾਹਮਣੇ ਜਾਂ ਮੈਂ ਜਨਤਕ ਉਸ ਚੀਜ਼ ਨੂੰ ਕਰਾਂ, ਪਰ ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਘੁੰਮਣ ਡਈ ਹੁੰਦੀ ਆ, ਇਸ ਕਰਕੇ ਫਿਰ ਮੈਨੂੰ ਤੇ ਹੁੰਦਾ ਹੈਗਾ ਕਿ ਚਲੋ ਮੈਂ ਤੇ ਇਸ ਕਰਕੇ ਦਿਖਾਉਣਾ ਹੈਗਾ ਕਿ ਆਹ ਵੇਖੋ, ਆਹ ਵਾਪਰਿਆ ਔਰ ਕਿਉਂ ਵਾਪਰਿਆ ਹੈਗਾ, ਇਸ ਘਟਨਾ ਦੇ ਪਿੱਛੇ ਕੀ ਹੈਗਾ ਆ, ਕੌਣ ਹੈਗੇ ਆ, ਮੈਂ ਤਾਂ ਕਰਕੇ। ਅਦਰਵਾਈਜ਼ ਮੈਨੂੰ ਲੱਗਦਾ ਕਿ ਬਹੁਤ ਜ਼ਿਆਦਾ ਦੁਖਦਾਈ ਹੁੰਦਾ ਹੈਗਾ, ਬੜਾ ਇੱਕ ਪੀੜਾਦਾਇਕ ਹੁੰਦਾ ਹੈਗਾ ਉਹ ਸਮਾਂ ਜਦੋਂ ਇਸ ਕਿਸਮ ਦੀਆਂ ਵੀਡੀਓ ਸਾਨੂੰ ਦੇਖਣ ਨੂੰ ਮਿਲਦੀਆਂ ਨੇ। ਲੋਕਾਂ ਦੇ ਵਿੱਚ ਮਜ਼ਾਕ ਵੀ ਉੱਡਦਾ ਹੈਗਾ। ਡਾਕਟਰ ਸਵੈਮਾਨ ਸਿੰਘ, ਮੈਨੂੰ ਲੱਗਦਾ ਕਿ ਜਦੋਂ ਆਹ ਨਾਮ ਮੈਂ ਬੋਲਿਆ ਹੈਗਾ ਤੇ ਕੋਈ ਵੀ ਸੁਣਦਾ ਹੈਗਾ ਤੇ ਕਿਸਾਨੀ ਸੰਘਰਸ਼, ਕਿਸਾਨੀ ਅੰਦੋਲਨ ਜਿਹੜਾ ਚੱਲਿਆ ਸੀਗਾ ਦਿੱਲੀ ਦੇ ਬਰੂਹਾਂ ਦੇ ਉੱਪਰ, ਤਾਂ ਉਹ ਤੁਹਾਨੂੰ ਜ਼ਰੂਰ ਚੇਤੇ ਆ ਜਾਂਦਾ ਹੋਊਗਾ। ਇਹ ਨਾਮ ਉਦੋਂ ਜ਼ਿਆਦਾ ਉੱਭਰਿਆ ਸੀਗਾ ਔਰ ਬਹੁਤ ਸਾਰੇ ਸੱਜਣ ਇਹ ਗੱਲ ਮੰਨਦੇ ਆ ਔਰ ਹੈ ਵੀ ਸੀ ਇੱਦਾਂ। ਡਾਕਟਰ ਸਵੈਮਾਨ ਸਿੰਘ ਹੋਰੀ ਬੜੀ ਸੇਵਾ ਕੀਤੀ, ਲੰਗਰਾਂ ਦੀ ਬੜੀ ਸੇਵਾ ਕੀਤੀ ਹੈ। ਹੁਣ ਡਾਕਟਰ ਸਵੈਮਾਨ ਸਿੰਘ ਸੇਵਾ ਕਰਨ ਦੇ ਨਾਂ ਤੋਂ ਜਾਣੇ ਜਾਂਦੇ ਆ ਔਰ ਇੱਥੇ ਵਿਰੋਧ ਹੋ ਰਿਹਾ। ਵਿਰੋਧ ਕਿਉਂ ਹੋ ਰਿਹਾ ਹੈਗਾ, ਕਿੱਥੇ ਹੋ ਰਿਹਾ ਹੈਗਾ? Gurdwara Sahib Sikh Culture Society, Richmond Hill, New York, U S A, ਉੱਥੋਂ ਦੀ ਇਹ ਘਟਨਾ ਹੈਗੀ ਆ। ਜਿਨ੍ਹਾਂ ਸੱਜਣਾ ਨੇ ਵਿਰੋਧ ਕੀਤਾ ਹੈਗਾ, ਕਾਰਨ ਉਹਨਾਂ ਦੇ ਕੋਲੋਂ ਆਪਾਂ ਜਾਣਾਂਗੇ। ਉਹਨਾਂ ਸੱਜਣਾ ਦੇ ਵਿੱਚੋਂ ਇੱਕ ਸਰਦਾਰ himmat singh, ਵਰਲਡ ਸਿੱਖ ਪਾਰਲੀਮੈਂਟ ਦੇ ਕੋਆਰਡੀਨੇਟਰ ਹੈਗੇ ਨੇ, ਉਹ ਆਪਣੇ ਨਾਲ ਜੁੜਨਗੇ। ਉਹਨਾਂ ਦੇ ਕੋਲੋਂ ਆਪਾਂ ਜਾਣਾਂਗੇ ਕਿ ਆਖਰ ਵਿਰੋਧ ਕਿਉਂ ਕੀਤਾ ਗਿਆ, ਵਜ੍ਹਾ ਕੀ ਸੀ, ਡਾਕਟਰ ਸਵੈਮਾਨ ਸਿੰਘ ਹੋਰਾਂ ਦੀ ਉਹਨਾਂ ਨੂੰ ਗਲਤੀ ਕਿੱਥੇ ਲੱਗੀ ਹੈ। ਪਹਿਲਾਂ ਕਰਦੇ ਹਾਂ ਸਵਾਗਤ ਸਰਦਾਰ ਹਿੰਮਤ ਸਿੰਘ ਜੀ ਦਾ, ਉਸ ਤੋਂ ਬਾਅਦ ਲੈਂਦੇ ਹਾਂ ਆਪਾਂ ਉਹਨਾਂ ਦੇ ਕੋਲੋਂ ਜਾਣਕਾਰੀ। ਹਿੰਮਤ ਸਿੰਘ ਜੀ, ਸਵਾਗਤ ਹੈ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਭੁਪਿੰਦਰ ਸਿੰਘ ਜੀ, ਤੁਹਾਨੂੰ ਤੇ ਇਸ ਵੇਲੇ ਤੁਹਾਡੇ ਚੈਨਲ ਨੂੰ ਸਾਰੇ ਦਰਸ਼ਕ ਵੀਰ ਦੇਖ ਰਹੇ ਸਾਰਿਆਂ ਨੂੰ ਇੱਕ ਵਾਰੀ ਫੇਰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਬਹੁਤ ਸਾਰੇ ਸੱਜਣ ਆਪਾਂ ਵੀ ਇੱਥੇ ਜਾਣਦੇ ਹਾਂ ਡਾਕਟਰ ਸਵੈਮਾਨ ਸਿੰਘ ਹੋਰਾਂ ਨੂੰ, ਤੁਸੀਂ ਅੱਜ ਵਿਰੋਧ ਕਰ ਛੱਡਿਆ। ਬਹੁਤ ਸਾਰੇ ਸੱਜਣਾਂ ਨੂੰ ਬੜਾ ਇਤਰਾਜ਼ ਹੁੰਦਾ ਹੋਊਗਾ, ਕਿਉਂਕਿ ਮੈਂ ਵੇਖਣ ਡਿਆ ਹੈਗਾ ਕਿ ਉਹਨਾਂ ਦੇ ਵੱਖ-ਵੱਖ ਨਿਊਜ਼ ਚੈਨਲਾਂ ਦੇ ਉੱਪਰ ਉਹਨਾਂ ਦੀਆਂ ਇੰਟਰਵਿਊਜ਼ ਹੋ ਰਹੀਆਂ ਨੇ, ਉਹ ਆਪਣਾ ਪੱਖ ਰੱਖ ਰਿਹਾ ਹੈਗਾ, ਪਰ ਤੁਹਾਡਾ ਪੱਖ ਸਾਹਮਣੇ ਉਸ ਤਰੀਕੇ ਨਾਲ ਆਇਆ ਨਹੀਂ ਜਿਸ ਤਰੀਕੇ ਨਾਲ ਆਉਣਾ ਚਾਹੀਦਾ।
ਜੀ
ਬਹੁਤ ਸਾਰੇ ਸੱਜਣ ਤੇ ਇੱਦਾਂ ਸਮਝਦੇ ਕਿ ਉਹ ਸੇਵਾ ਬੜੀ ਕਰਦੇ ਆ, ਪਰ ਤੁਸੀਂ ਵਿਰੋਧ ਕਰ ਛੱਡਿਆ, ਵਜ੍ਹਾ ਕੀ, ਕਿਉਂ?
ਜੀ ਜੀ ਭੁਪਿੰਦਰ ਸਿੰਘ ਜੀ, ਤੁਹਾਨੂੰ ਮੈਂ ਪਹਿਲਾਂ ਇਸ ਭੱਦਰ ਪੁਰਸ਼ ਡਾਕਟਰ ਸਵਾਈਮਾਨ ਸਿੰਘ ਦੇ ਬਾਰੇ ਬੋਲਣ ਤੋਂ ਪਹਿਲਾਂ ਮੈਂ ਆ ਸਮੁੱਚੇ ਸਿੱਖ ਜਗਤ ਨੂੰ ਅਮਰੀਕਾ ਦੇ ਵਿੱਚੋਂ ਕੈਲੀਫੋਰਨੀਆ ਸਟੇਟ ਦੇ ਵਿੱਚ ਇੱਕ ਬਿੱਲ ਪਾਸ ਹੋਇਆ ਕੱਲ੍ਹ ਹੀ, ਉਸ ਬਿੱਲ ਦਾ ਜਿਹੜਾ ਪਾਸ ਹੋਣ ਦਾ ਕਾਰਨ ਔਰ ਉਸ ਬਿੱਲ ਦਾ ਨੰਬਰ ਜਿਹੜਾ ਐਸ ਬੀ ਪੰਜ ਸੌ ਨੌ ਸੈਨੇਟ ਦੇ ਵਿੱਚ ਪਾਸ ਹੋਇਆ, ਇਹ ਹੋਇਆ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਉੱਤੇ, ਜਿਹੜੀਆਂ ਸਿੱਖਾਂ ਦੀਆਂ ਕਿਲਿੰਗ ਹੋ ਰਹੀਆਂ ਸਿੱਖ ਖਾਲਿਸਤਾਨੀ ਲੀਡਰਾਂ ਦੀਆਂ ਡਾਇਸਪੋਰਾ ਦੇ ਵਿੱਚ।
ਜੀ ਜੀ।
ਸੋ ਇਹ ਮੈਂ ਇੱਕ ਨਿਊਜ਼ ਦੇ ਤੌਰ ਤੇ ਸਾਂਝੀ ਕਰਨੀ ਚਾਹੁੰਦਾ ਸੀ।
ਹੂੰ ਹੂੰ
ਸੋ ਨਾਲ ਦੀ ਨਾਲ ਜਿਹੜਾ ਤੁਹਾਡਾ ਸਵਾਲ ਆ ਕਿ ਇਹ ਲੰਗਰਾਂ ਦੀਆਂ ਸੇਵਾਵਾਂ ਕਰਦਾ ਸੀ ਬਹੁਤ, ਸੋ ਇਹ ਵਿਦੇਸ਼ਾਂ ਵਿੱਚੋਂ ਡਾਇਸਪੋਰਾ ਦੇ ਵਿੱਚੋਂ ਕਿਰਤੀ ਸਿੱਖਾਂ ਦਾ ਦਸਵੰਧ ਇਕੱਠਾ ਕਰਕੇ ਇਹ ਮੋਰਚੇ ਦੇ ਵਿੱਚ ਬਹੁਤ ਸਾਰੇ ਵਿਦੇਸ਼ਾਂ ਵਿੱਚੋਂ ਸਿੱਖਾਂ ਨੇ ਇਸ ਮੋਰਚੇ ਦੀ, ਕਿਸਾਨੀ ਮੋਰਚੇ ਦੀ ਜਿਹੜੀ ਆ ਉਹ ਸਪੋਰਟ ਕੀਤੀ।
ਜੀ। ਕੀਤੀ।
ਸਭ ਤੋਂ ਪਹਿਲਾਂ ਜੇ ਵਿਦੇਸ਼ਾਂ ਵਿੱਚ ਕੋਈ ਪ੍ਰੋਟੈਸਟ ਸ਼ੁਰੂ ਹੋਇਆ ਕਿਸਾਨੀ ਸੰਘਰਸ਼ ਦੇ ਹੱਕ ਦੇ ਵਿੱਚ, ਤਾਂ ਉਹ ਅਸੀਂ ਦਾਸ ਅੱਗੇ ਲੱਗਿਆ ਸੀ New York headquarter United nation ਦੇ ਅੱਗੇ ਬਹੁਤ ਵੱਡਾ ਪ੍ਰੋਟੈਸਟ ਲਿਖਿਆ। ਅਸੀਂ ਦਸ ਬਾਰਾਂ ਪ੍ਰੋਟੈਸਟ ਜਿਹੜੇ ਮੈਂ ਖੁਦ ਲਿਖੇ।
ਜੀ।
ਸੋ ਅਸੀਂ ਜੇ ਲੰਗਰਾਂ ਦੀ ਉਹ ਗੱਲ ਕਰਨੀ ਹੋਵੇ, ਲੰਗਰਾਂ ਦੇ ਲਾ ਕੇ ਉਸ ਲੰਗਰਾਂ ਦੇ ਲਾਏ ਦਾ ਕ੍ਰੈਡਿਟ ਨਹੀਂ ਖੱਟੀਦਾ, ਜਿਵੇਂ ਕ੍ਰੈਡਿਟ ਖੱਟਦਾ ਫਿਰਦਾ ਆ। ਅਸੀਂ ਮੈਂ ਇਸ ਗੱਲ ਦਾ ਜਵਾਬ ਭੁਪਿੰਦਰ ਸਿੰਘ ਜੀ ਦੇਣਾ ਚਾਹੁੰਦਾ ਕਿ ਕੋਵਿਡ ਜਦੋਂ ਫੈਲਿਆ ਦੁਨੀਆ ਭਰ ਦੇ ਵਿੱਚ, ਸਭ ਤੋਂ ਪਹਿਲਾਂ ਜੇ ਕੋਵਿਡ ਦੇ ਵਿੱਚ ਲੰਗਰ ਲਾਇਆ ਸਿੱਖਾਂ ਨੇ, ਉਹ ਨਿਊਯਾਰਕ ਦੀ ਧਰਤੀ ਤੋਂ ਅਸੀਂ ਸ਼ੁਰੂ ਸ਼ੁਰੂਆਤ ਕੀਤੀ ਸੀ।
ਹੂੰ ਹੂੰ ਜੀ। ਜੀ।
ਇੱਥੇ ਬਹੁਤ ਸਾਰੇ ਲੋਕਾਂ ਦੀ, ਨੀਡੀ ਪੀਪਲਾਂ ਦੀ, ਜਿਹੜੇ ਗੁਰਦੁਆਰੇ ਸਾਹਿਬਾਨ ਸਾਰੇ ਲੰਗਰ ਬੰਦ ਹੋ ਗਏ ਸੀ ਤੇ ਸਿੱਖ ਸੈਂਟਰ ਆਫ ਨਿਊਯਾਰਕ ਇੱਕ ਕੁਈਨ ਵਿਲੇਜ ਦੇ ਵਿੱਚ ਇੱਕੋ ਇੱਕ ਲੰਗਰ ਸੀ ਜਿਹੜਾ ਉੱਪਰ ਰੱਖਿਆ ਤੇ ਜਿੱਥੇ ਲੱਖਾਂ ਲੋਕਾਂ ਨੂੰ ਲੰਗਰ ਬਣ ਕੇ ਜਾਂਦਾ ਰਿਹਾ, ਛਕਾਉਂਦੇ ਰਹੇ ਆ। ਤੇ ਨਿਊਯਾਰਕ ਟਾਈਮ ਦੇ ਵਿੱਚ ਜਿਹੜਾ ਵਨ ਐਂਡ ਹਾਫ ਪੇਜ the article ਲੱਗਿਆ ਸੀ। ਪਰ ਅਸੀਂ ਕਦੇ ਆਪਣੇ ਉੱਤੇ ਫੁੱਲਾਂ ਦੀ ਵਰਖਾ ਨਹੀਂ ਕਰਾਈ ਤੇ ਨਾ ਹੀ ਕਦੇ ਅਸੀਂ ਗੋਲਡ ਮੈਡਲ ਸਰੋਪੇ ਲਏ ਕਿ ਅਸੀਂ ਲੰਗਰ ਲਾਏ।
ਹੂੰ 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 ਜੀ।
ਉਹ ਸੇਵਾ ਸੀ, ਸੰਗਤਾਂ ਦਾ ਦਸਵੰਧ ਸੀ, ਸਤਿਗੁਰਾਂ ਨੇ ਆਪ ਤੁਰ ਉੱਠ ਕੇ ਸੇਵਾ ਜਿਹਤੋਂ ਲੈਣੀ ਉਹ ਲੈ ਲੈਂਦੇ ਆ। ਪਰ ਉਹਨਾਂ ਸੇਵਾਵਾਂ ਨੂੰ ਜੇ ਲੰਗਰ ਇਹਨੇ ਸਵਾਏ ਮਾਨ ਨੇ ਵੀ ਉੱਥੇ ਲਾਇਆ ਕਿਸਾਨੀ ਇਨਸਾਫ ਮੋਰਚੇ ਦੇ ਵਿੱਚ, ਤੇ ਫਿਰ ਮੈਂ ਇਹ ਸਮਝਦਾ ਵੀ ਉਸ ਚੀਜ਼ ਦੇ ਵਿੱਚ ਸੰਗਤਾਂ ਨੇ ਵਿਦੇਸ਼ਾਂ ਵਿੱਚੋਂ ਪੰਜਾਬ ਦੀ ਧਰਤੀ ਚੋਂ ਸਪੋਰਟ ਕੀਤੀ।
ਹਾਂਜੀ ਹਾਂਜੀ। ਕਿਸਾਨੀ, ਹਾਂਜੀ ਜੀ।
ਉਹ ਇਸ ਕਰਕੇ ਨਹੀਂ ਸੀ ਵੀ ਲੰਗਰ ਲਾ ਕੇ ਮੈਂ ਕੁਛ ਮਹੀਨਿਆਂ ਤੱਕ ਪੰਜਾਬ ਦੀ ਧਰਤੀ ਤੇ ਕਿਸਾਨਾਂ ਨੂੰ ਉਕਸਾਊਂਗਾ ਕਿ ਤੁਸੀਂ ਪੰਜਾਬ ਦੇ ਵਿੱਚ ਇਲੈਕਸ਼ਨਾਂ ਲੜੋ, ਤੇ ਇਲੈਕਸ਼ਨਾਂ ਲੜਾਉਣ ਵਾਲਾ ਵੀ ਇਹੀ ਸੀ ਰਾਜੇਵਾਲ ਉਹਨਾਂ ਨੂੰ, ਤੇ ਸਾਰੇ ਕਿਸਾਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ।
ਹੂੰ ਹੂੰ
ਜਦੋਂ ਨਤੀਜੇ ਆਉਣੇ ਸੀ ਇਲੈਕਸ਼ਨਾਂ ਦੇ, ਤਾਂ ਉਸ ਵੇਲੇ ਇਹ ਦਿੱਲੀ ਏਅਰਪੋਰਟ ਤੇ ਪਿੱਠੂ ਬੈਗ ਆਪਣਾ ਪਾ ਕੇ ਖੜਾ ਸੀ ਵਿਦੇਸ਼ ਨੂੰ ਵਾਪਸ ਆਉਣ ਲਈ। ਇਹਨੂੰ ਪਤਾ ਲੱਗ ਗਿਆ ਸੀ ਕਿ ਹਾਰ ਗਿਆ।
ਹੂੰ ਹੂੰ ਹੂੰ
ਸੋ ਇਹ ਇਹਦਾ ਮੁੱਖ ਮਕਸਦ ਇਹ ਸੀ ਵੀ ਮੈਂ ਪੋਲਿਟਿਕਸ ਦੇ ਵਿੱਚ ਜਾਂ ਮੈਂ ਉਸ ਲੈਵਲ ਤੇ ਜਾਣਾ ਕਿਉਂਕਿ ਜਿੱਥੇ ਮੈਂ ਭਾਰਤੀ ਸਿਸਟਮ ਨੂੰ, ਤੰਤਰ ਨੂੰ ਖੁਸ਼ ਕਰ ਸਕਾਂ। ਜੀ।
ਹੂੰ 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 ਅੱਛਾ, ਪਰ ਇਹ ਤੁਸੀਂ ਇਹ ਸਾਰੀ ਗੱਲਬਾਤ ਦੱਸੀ ਵੀ ਇੱਦਾਂ ਹੋਈ ਆ, ਮੈਨੂੰ ਯਾਦ ਆ, ਹਾਂਜੀ, ਸਾਡੇ ਦਰਸ਼ਕਾਂ ਨੂੰ ਮੈਨੂੰ ਲੱਗਦਾ ਕਿ ਜ਼ਰੂਰ ਯਾਦ ਹੋਊਗਾ ਕਿ ਜਦੋਂ ਕਰੋਨਾ ਸੀਗਾ, ਜਦੋਂ ਕੋਵਿਡ ਸੀਗਾ, ਤੇ ਉਸ ਵੇਲੇ ਬਕਾਇਦਾ ਉੱਥੋਂ ਦੀ ਮੈਨੂੰ ਲੱਗਦਾ ਸਰਕਾਰ ਨੇ ਵੀ ਤੁਹਾਨੂੰ ਕਹਿ ਤਾ ਸੀਗਾ ਕਿ ਤੁਸੀਂ ਲੰਗਰ ਦਾ ਪ੍ਰਬੰਧ ਕਰੋ, ਔਰ ਉੱਥੇ ਕੀਤਾ ਸੀਗਾ ਗੁਰੂ ਪਿਆਰੇ ਸਿੰਘਾਂ ਨੇ ਸਾਰਿਆਂ ਨੇ ਮਿਲ ਜੁਲ ਕੇ ਨਾ ਜੀ, ਗੁਰੂ ਘਰ ਚੋਂ ਜਾਂਦਾ ਰਿਹਾ।
ਨਹੀਂ ਜੀ, ਉਸ ਜੀ
ਤੇ ਇਹ ਇਹ ਜਿਹੜੀ ਹਾਂਜੀ, ਮੈਂ ਮੈਂ ਤੁਹਾਡੇ ਕੋਲ ਦਰਅਸਲ ਇਹ ਜਾਣਨਾ ਚਾਹੁੰਦਾ ਹੈਗਾ ਕਿ ਜਿਹੜਾ ਵਿਰੋਧ ਹੋਇਆ ਹੈਗਾ ਹੁਣ ਜਿਹੜਾ ਸਟੇਜ ਦੇ ਉੱਪਰ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ, ਮੈਨੂੰ ਲੱਗਦਾ ਕਿ ਇਹ ਤੇ ਬੜੀ ਇੱਕ ਸ਼ੋਭ ਦੀ ਨਹੀਂ ਗੱਲ ਹੈ ਨਾ ਜੀ, ਪਰ ਉੱਥੇ ਵਿਰੋਧ ਹੋਇਆ, ਉੱਥੇ ਵਿਰੋਧ ਹੋਇਆ ਕਿਉਂ ਭਲਾ? ਕਿ ਕਿਹੜੀ ਇਹੋ ਜਿਹੀ ਖਾਸ ਗੱਲ ਹੋ ਗਈ ਸੀਗੀ?
ਇਹ ਪਹਿਲੀ ਤਾਂ ਗੱਲ ਗੁਰਦੁਆਰਾ ਸਾਹਿਬ ਸਿੱਖ ਕਲਚਰ ਸੁਸਾਇਟੀ ਵਿਖੇ ਆਇਆ, ਇਹਨੂੰ ਪ੍ਰਬੰਧਕਾਂ ਨੇ ਨਹੀਂ ਸੱਦਿਆ ਸੀ, ਜਿਹੜੀ ਪ੍ਰਬੰਧਕ ਕਮੇਟੀ ਮੌਜੂਦਾ ਉਹਨਾਂ ਨੇ ਬਿਲਕੁਲ ਨਹੀਂ ਸੀ ਸੱਦਿਆ।
ਹਾਂਜੀ ਜੀ।
ਸੋ ਇੱਕ ਸੰਸਥਾ ਵੱਲੋਂ ਪ੍ਰੋਗਰਾਮ ਕੀਤਾ ਹੋਇਆ ਸੀ ਤੇ ਕੁਝ ਬੰਦੇ ਇਨਵਾਈਟ ਸੀਗੇ ਜਿਨ੍ਹਾਂ ਦੇ ਨਾਲ ਇਹ ਆਪ ਚੱਲ ਕੇ ਆ ਗਿਆ, ਕਿਉਂਕਿ ਉਸ ਗੁਰਦੁਆਰਾ ਸਾਹਿਬ ਸਭ ਤੋਂ ਪੁਰਾਣੀ ਸੰਸਥਾ ਆ, ਹਮੇਸ਼ਾ ਸੰਗਤਾਂ ਦਾ ਬਹੁਤ ਵੱਡਾ ਜਮਾਵੜਾ ਰਹਿੰਦਾ ਆ।
ਜੀ।
ਸੋ ਇਹ ਉੱਥੇ ਆਇਆ ਕਿ ਮੈਨੂੰ ਦਾਅ ਲੱਗ ਜਾਏਗਾ ਤੇ ਮੈਂ ਵੀ ਬੋਲਾਂਗਾ, ਤੇ ਪ੍ਰਬੰਧਕਾਂ ਨੂੰ ਦੱਸਿਆ ਗਿਆ ਕਿ ਇਹ ਭਾਈ ਜਿਹੜਾ ਇਨਸਾਨ ਆ, ਇਸ ਇਨਸਾਨ ਨੇ ਕਿਸਾਨੀ ਇਨਸਾਫ ਮੋਰਚੇ 'ਚ ਜਦੋਂ ਰਾਜੇਵਾਲ ਨੇ ਨਿਸ਼ਾਨ ਸਾਹਿਬ ਦੀ ਵਿਰੋਧਤਾ ਕੀਤੀ ਆ, ਤਾਂ ਇਹਨੇ ਸਪੋਰਟ ਕਰਦਿਆਂ ਇਹ ਗੱਲ ਕਹੀ ਕਿ ਮੈਂ ਪੰਜਾਹ ਹਜ਼ਾਰ ਤਿਰੰਗਾ ਝੰਡਾ ਵੰਡਾਂਗਾ, ਨਿਸ਼ਾਨ ਸਾਹਿਬ ਨਹੀਂ ਇੱਥੇ ਆਉਣਾ ਚਾਹੀਦਾ।
ਅੱਛਾ। ਹੂੰ ਹੂੰ ਹੂੰ
ਨੌਜਵਾਨਾਂ ਨੂੰ ਉਕਸਾਇਆ ਗਿਆ, ਉੱਤੇ ਨਿਸ਼ਾਨ ਸਾਹਿਬ ਨੂੰ ਅੱਗ ਵੀ ਲਾਈ ਗਈ ਆ ਕੁਛ ਸ਼ਰਾਰਤੀ ਅਨਸਰਾਂ।
ਹੂੰ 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 ਜੀ।
ਗੱਲ ਜੇ ਮੈਂ ਰੱਖਾਂ, ਬਾਈ ਦੀਪ ਸਿੱਧੂ ਇਹਨਾਂ ਖਨੌਰੀ ਬਾਰੇ ਬਾਰਡਰ ਤੇ ਜਦੋਂ ਕਿਸਾਨੀ ਸੰਘਰਸ਼ ਸ਼ੁਰੂ ਹੋਇਆ ਤਾਂ ਉਹ ਸਿੰਘ, ਉਹ ਨੌਜਵਾਨ ਲੱਖੇ ਸਿਧਾਣੇ ਉਹਨੇ ਜਿਨ੍ਹਾਂ ਨੇ ਕਿਸਾਨੀ ਸੰਘਰਸ਼ ਨੂੰ ਜੇ ਦਿੱਲੀ ਤੱਕ ਲੈ ਕੇ ਗਏ ਆ, ਤਾਂ ਦੀਪ ਸਿੱਧੂ ਦਾ ਨਾਂ ਸਭ ਲਈ ਸਭ ਤੋਂ ਮੂਹਰਲੀ ਕਤਾਰ 'ਚ ਆਉਂਦਾ।
ਹੂੰ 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 ਜੀ। ਜੀ।
ਅਦਰਵਾਈਜ਼ ਕੁਝ ਕਾਮਰੇਡ ਯੂਨੀਅਨ ਜਿਹੜੀਆਂ ਕਿਸਾਨ ਜਥੇਬੰਦੀਆਂ ਸਨ, ਉਹ ਚਾਹੁੰਦੀਆਂ ਸੀ ਕਿ ਹਰਿਆਣੇ ਦੇ ਬਾਰਡਰ ਤੇ ਹੀ ਬਹਿ ਜਾਈਏ, ਪਰ ਜੇ ਲੈ ਕੇ ਗਿਆ ਕੋਈ ਨੌਜਵਾਨ ਉਹ ਦੀਪ ਬਾਈ ਦੀਪ ਸੀ, ਤੇ ਦੀਪ ਦੇ ਖਿਲਾਫ ਹਰ ਪਲ ਹਰ ਮਿੰਟ ਇਸ ਬੰਦੇ ਵੱਲੋਂ ਉਹਦੀ ਵਿਰੋਧਤਾ ਕਿਸਾਨੀ ਸੰਘਰਸ਼ ਉੱਤੇ ਮੋਰਚੇ ਦੇ ਵਿੱਚ ਖੜ ਕੇ ਇਹ ਵਿਰੋਧਤਾ ਕਰਦਾ ਰਿਹਾ ਕਿ ਇਹਨਾਂ ਨੂੰ ਇੱਥੋਂ ਕੱਢਿਆ ਜਾਵੇ।
ਹੂੰ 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 ਜੀ। ਹੂੰ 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 ਜੀ।
ਤੇ ਤੀਜੇ ਨੰਬਰ ਤੇ ਇਹ ਹੁਣ ਵਿਦੇਸ਼ਾਂ ਦੇ ਗੁਰਦੁਆਰਿਆਂ ਵਿੱਚ ਜਾ ਜਾ ਕੇ ਸਰੋਪੇ ਲੈਂਦਾ ਪਿਆ ਕਈ ਜਗ੍ਹਾ ਤੇ, ਜਿੱਥੇ ਇੰਡੀਅਨ ਏਜੰਸੀਆਂ ਨੂੰ ਮਤਲਬ ਮੈਂ ਇਹ ਕਹਿ ਸਕਦਾ ਵੀ ਜਿੱਥੇ ਪ੍ਰੋ ਇੰਡੀਅਨ ਬੰਦੇ ਜਿਹੜੇ ਗੁਰਦੁਆਰਿਆਂ ਦੇ ਵਿੱਚ ਭਾਰਤੀ ਤੰਤਰ ਨੇ ਸੈਟਲ ਕੀਤੇ ਹੋਏ ਆ, ਉੱਥੇ ਜਾ ਕੇ ਗੱਲ ਕੀ ਕਹਿੰਦਾ ਆ, ਉਹ ਸਾਡੇ ਵਿਦੇਸ਼ਾਂ ਦੇ ਗੁਰਦੁਆਰਿਆਂ ਵਿੱਚ ਜੇ ਮੈਂ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਤੋਂ ਸ਼ੁਰੂਆਤ ਕਰਾਂ, ਸਾਡੇ ਪੁਰਾਤਨ ਤੇ ਵਰਤਮਾਨ ਸ਼ਹੀਦਾਂ ਦੀਆਂ ਪਿਕਚਰਾਂ ਲੱਗੀਆਂ ਹੋਈਆਂ ਆ।
ਜੀ। ਹੂੰ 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 ਹਾਂਜੀ।
ਤਾਂ ਇਸ ਬੰਦੇ ਨੇ ਵਿਰੋਧਤਾ ਕੀਤੀ ਆ ਕਿ ਇਹ ਸ਼ਹੀਦਾਂ ਦੀਆਂ ਫੋਟੋਆਂ, ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਫੋਟੋਆਂ, ਇਹ ਗੱਦਾਰ ਸਨ, ਇਹਨਾਂ ਨੂੰ ਉਤਾਰ ਕੇ ਸਿੱਟ ਦੇਣਾ ਚਾਹੀਦਾ ਆ, ਜਿਹੜੀਆਂ ਫੋਟੋਆਂ ਗੁਰਦੁਆਰਿਆਂ 'ਚ ਲਾਈਆਂ ਹੋਈਆਂ। ਇਹਨਾਂ ਇਸ ਗੱਲ ਦੇ ਉੱਤੇ ਵੀ ਵਿਰੋਧਤਾ ਕੀਤੀ ਆ। ਸੋ ਇਹ ਬਹੁਤ ਐਦਾਂ ਦੀਆਂ ਇਹਨਾਂ ਹਰ ਵੇਲੇ ਤੂੰ ਆਪਣਾ ਕੰਮ ਕਰਦਾ ਕਰੀ ਚੱਲ, ਤੈਨੂੰ ਇਸ ਗੱਲ ਲਈ ਕਿਉਂ ਤੂੰ ਖਾਲਿਸਤਾਨ ਦੇ ਖਿਲਾਫ ਬੋਲਦਾ, ਬਾਈ ਦੀਪ ਦੇ ਖਿਲਾਫ ਬੋਲਦਾ, ਸਾਡੇ ਸ਼ਹੀਦਾਂ ਦੇ ਖਿਲਾਫ, ਜਿਨ੍ਹਾਂ ਨੇ ਆਪਣਾ ਆਪਾ ਨਿਛਾਵਰ ਕਰ ਦਿੱਤਾ ਪੰਥ ਕੌਮ ਤੋਂ।
ਹੂੰ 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 ਹੂੰ
ਤੇ ਇਹ ਉਹਨਾਂ ਨੂੰ ਕੋਚ ਜਦੋਂ ਇਹ ਉਹਨਾਂ ਨੂੰ ਕ੍ਰਿਟੀਸਿਜ਼ਮ ਕਰਦਾ ਤਾਂ ਮੈਂ ਸਮਝਦਾ ਕਿ ਇੱਕ ਖਾਸ ਕਿਸਮ ਦੀ ਲੌਬੀ ਜਿਹੜੀ ਭਾਰਤੀ ਹਿੰਦੂ ਰਾਸ਼ਟਰ ਆ ਜਾਂ ਏਜੰਸੀਆਂ ਜਾਂ ਉਹਨਾਂ ਦੀਆਂ ਗਵਰਨਮੈਂਟ ਆ, ਉਹਨਾਂ ਨੂੰ ਇਹ ਖੁਸ਼ ਕਰਨ ਵਾਸਤੇ ਇਹ ਇੱਥੇ ਸਿੱਖਾਂ ਦੇ ਖਿਲਾਫ ਹਮੇਸ਼ਾ ਇਹ ਬੋਲਦਾ ਆ।
ਹੂੰ ਹੂੰ ਜੀ
ਇਹ ਕਾਰਨ ਸੀ ਕਿ ਉੱਤੇ ਗੁਰਦੁਆਰੇ ਦੇ ਵਿੱਚ ਸਾਡੇ ਕੁਛ ਵੀਰਾਂ ਨੇ, ਸੂਝਵਾਨ ਪ੍ਰਬੰਧਕਾਂ ਨੇ ਕਿਹਾ ਵੀ ਭਾਈ ਤੂੰ ਇੱਥੇ ਨਾ ਬੋਲ, ਤੇਰੇ ਬੋਲਣ ਨਾਲ ਸੰਗਤਾਂ ਦੇ ਵਿੱਚ ਜਿਹੜਾ ਉਹ ਬਹੁਤ ਰੋਸ ਪੈਦਾ ਹੋ ਰਿਹਾ ਆ, ਤੇ ਤੂੰ ਇਹ ਕੰਮ ਨਾ ਕਰ।
ਹੂੰ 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 ਜੀ। ਰੋਸ ਰੋ ਜੀ
ਪਰ ਇਸ ਬੰਦੇ ਨੇ ਬਹੁਤ ਉੱਤੇ ਇੱਕ ਜਿਵੇਂ ਹੁੱਲੜਬਾਜ਼ੀ ਤੁਹਾਨੂੰ ਦਿਖੇ ਰਹੀ ਆ, ਪਰ ਮੈਂ ਸਦਕੇ ਜਾਂਦਾ ਉਹਨਾਂ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦੇ, ਜਿਨ੍ਹਾਂ ਨੇ ਬੜੀ ਸੂਝ-ਬੂਝਤਾ ਦੇ ਨਾਲ ਉੱਥੇ ਜਿਹੜਾ ਮਾਹੌਲ ਖਰਾਬ ਹੋਣ ਤੋਂ ਬਚਾ ਲਿਆ, ਲੜਾਈ ਝਗੜਾ ਹੋਣ ਤੋਂ ਬਚਾ ਲਿਆ।
ਹੂੰ ਹੂੰ ਜੀ। ਹਾਂਜੀ ਹਾਂਜੀ ਦੇਖ ਰਹੇ। ਹੂੰ ਹੂੰ
ਪਰ ਇਹ ਉਸ ਵੇਲੇ ਆਇਆ ਜਦੋਂ ਜੂਨ ਮਹੀਨੇ ਦੀ ਸ਼ੁਰੂਆਤ ਕੁੱਲ ਦੁਨੀਆ ਦੇ ਵਿੱਚ ਉੱਨੀ ਸੌ ਚੁਰਾਸੀ ਜਦੋਂ ਭਾਰਤੀ ਹਕੂਮਤ ਨੇ ਅਟੈਕ ਕੀਤਾ, ਨਿਹੱਥੀਆਂ ਸੰਗਤਾਂ ਦੀ ਜੈਨੋਸਾਈਡ ਹੋਈ, ਤਾਂ ਜਦੋਂ ਕੌਮ ਜਿਹੜੀ ਉਸ ਸਦਮੇ ਚ ਹੁੰਦੀ ਆ, ਤਾਂ ਇਹ ਪਹਿਲੇ ਹੀ ਦਿਨ ਆ ਕੇ ਜੂਨ ਦੇ ਪਹਿਲੇ ਹੀ ਇੱਕ ਤਰੀਕ ਨੂੰ ਆ ਕੇ ਇਹ ਗੁਰਦੁਆਰਾ ਸਾਹਿਬ ਇਹ ਮਾਹੌਲ ਖਰਾਬ ਕਰਦਾ।
ਜੀ ਜੀ ਹਾਂਜੀ।
ਔਰ ਇਸ ਗੱਲ ਦੇ ਉੱਤੇ ਆਪਾਂ ਸਾਰੇ ਸਿਆਣੇ ਜਾਣਦੇ ਹਾਂ ਕਿ ਇਹ ਕਿਸ ਲੌਬੀ ਨੂੰ ਖੁਸ਼ ਕਰ ਰਿਹਾ।
ਹੂੰ ਹੂੰ ਹੂੰ
ਇਹ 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 ਕਾਰਨ ਹੈ bhupinder singh ਜੀ।
ਜੀ ਜ਼ਰੂਰ। ਮੈਨੂੰ ਲੱਗਦਾ ਕਿ ਖਾਸ ਕਰਕੇ ਤਿੰਨ ਚਾਰ ਮੋਟੇ-ਮੋਟੇ ਕਾਰਨ ਤੁਸੀਂ ਦੱਸੇ ਹੈਗੇ ਆ ਵੀ ਇੱਕ ਤੇ ਦੀਪ ਸਿੱਧੂ ਦੀ ਵਿਰੋਧਤਾ ਕਰਦਾ ਸੀਗਾ, ਉਹ ਦੀਪ ਸਿੱਧੂ ਜਿਹਨੂੰ ਪੂਰੀ ਸਿੱਖ ਕੌਮ ਮਾਣ ਦਿੰਦੀ ਹੈ, ਸਤਿਕਾਰ ਦਿੰਦੀ ਹੈ। ਔਰ ਦੂਸਰਾ ਕਾਰਨ ਤੁਸੀਂ ਦੱਸਿਆ ਕਿ ਜਿਹੜੇ ਸਾਡੇ ਸਮੂਹ ਸ਼ਹੀਦ ਹੈਗੇ ਆ ਉਹਨਾਂ ਦੀ ਵਿਰੋਧਤਾ ਕਰਦਾ, ਜਿਨ੍ਹਾਂ ਦੀਆਂ ਤਸਵੀਰਾਂ ਲੱਗੀਆਂ ਗੁਰੂ ਘਰਾਂ ਦੇ ਵਿੱਚ ਉਹਨਾਂ ਦੀਆਂ ਤਸਵੀਰਾਂ ਨੂੰ ਉਤਾਰਨ ਦੀ ਗੱਲ ਕਰਦਾ।
ਜੀ
ਇਹ ਸਟੇਜ ਦੇ ਉੱਪਰ ਹੀ ਗੱਲ ਭਾਈ ਸਾਹਿਬ ਕਰੀ ਜਾਂਦਾ, ਤੇ ਜਿਹੜੇ ਪ੍ਰਬੰਧਕ ਹੈਗੇ ਨੇ ਗੁਰੂ ਘਰਾਂ ਦੇ ਉਹਨਾਂ ਨੂੰ ਵੀ ਕੁਝ ਕਹਿਣਾ ਚਾਹੁੰਦੇ ਹੋ?
ਜੀ
ਜਿਹੜੇ ਜਿੱਥੇ ਜਾ ਕੇ ਉਹ ਗੱਲ ਕਰਦਾ ਹੈਗਾ ਡਾਕਟਰ ਸਵੈਮਾਨ, ਅਕਸਰ ਉਹ ਸਟੇਜ ਮੁਹੱਈਆ ਕਰਵਾਉਂਦੇ ਹੋਣਗੇ ਤਾਂ ਹੀ ਜਾ ਕੇ ਗੱਲ ਕਰਦਾ ਹੈ ਨਾ, ਉਹਨਾਂ ਪ੍ਰਬੰਧਕਾਂ ਨੂੰ ਵੀ ਕੁਝ ਕਹਿਣਾ ਚਾਹੋਗੇ?
ਮੈਂ ਤੁਸੀਂ ਬਿਲਕੁਲ ਇਹ ਸਹੀ ਸਵਾਲ ਪੁੱਛਿਆ। ਇਹ ਤੁਹਾਡੇ ਮਾਧਿਅਮ ਦੇ ਰਾਹੀਂ ਇਸ ਵੇਲੇ ਅਸੀਂ ਇਸ ਇਸ ਗੱਲ ਦੇ ਉੱਤੇ ਕੰਮ ਵੀ ਕਰ ਰਹੇ ਹਾਂ।
ਜੀ।
ਕੁੱਲ ਜਿਹੜੇ ਡਾਇਸਪੋਰਾ ਦੇ ਗੁਰਦੁਆਰੇ ਇਕੱਲੇ ਨਹੀਂ, ਪੰਜਾਬ ਦੀ ਧਰਤੀ ਤੇ ਵੀ ਜਦੋਂ ਆਉਂਦਾ, ਇਹ ਗੁਰਦੁਆਰਿਆਂ ਦੇ ਵਿੱਚ ਜਦੋਂ ਆਉਂਦਾ, ਇੱਕ ਤਾਂ ਨੌਜਵਾਨਾਂ ਨੂੰ ਇਹ ਭੰਬਲ ਭੂਸੇ ਚ ਪਾਉਂਦਾ ਆ, ਗਲਤ ਨੈਰੇਟਿਵ ਜਿਹੜਾ ਇੰਡੀਅਨ ਏਜੰਸੀਆਂ ਦਾ, ਗਵਰਨਮੈਂਟ ਦਾ ਨੈਰੇਟਿਵ ਆ, ਉਹਨੂੰ ਇਹ ਕੈਰੀ ਫਾਰਵਰਡ ਕਰਦਾ, ਉਹਨੂੰ ਇਹ ਚੱਕੀ ਫਿਰਦਾ ਆ।
ਹਾਂਜੀ, ਜੀ, ਹੂੰ ਹੂੰ
ਸੋ ਉਸ ਲਈ ਅਸੀਂ ਗੁਰਦੁਆਰਿਆਂ ਦੇ ਪ੍ਰਬੰਧਕਾਂ ਨੂੰ ਕਹਿੰਦੇ ਆ ਕਿ ਭਾਈ ਤੁਸੀਂ ਐਜ ਏ ਪ੍ਰਬੰਧਕ ਹੋਣ ਦੇ ਨਾਤੇ ਆਪਣੇ ਗੁਰੂ ਘਰ ਦਾ ਪੀਸ ਨੂੰ ਬਰਕਰਾਰ ਰੱਖਣ ਵਾਸਤੇ, ਮਾਹੌਲ ਨੂੰ ਸ਼ਾਂਤ ਰੱਖਣ ਵਾਸਤੇ ਐਦਾਂ ਦੇ ਕੰਟਰੋਵਰਸੀ ਬੰਦਿਆਂ ਨੂੰ ਨਾ ਲਿਆਂਦਾ ਜਾਵੇ।
ਜੀ
ਆਉਣ ਵਾਲੇ ਦਿਨਾਂ ਦੇ ਵਿੱਚ ਇਹਨੂੰ ਗੁਰਦੁਆਰਿਆਂ ਦੇ ਵਿੱਚ, ਡਾਇਸਪੋਰਾ ਦੇ ਵਿੱਚ ਵੱਧ ਤੋਂ ਵੱਧ ਬੈਨ ਕੀਤਾ ਜਾ ਸਕੇ, ਇਹਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ।
ਹੂੰ ਹੂੰ ਹੂੰ
ਔਰ ਇਹ ਵੀ ਮੈਂ ਗੱਲ ਕਹਿਣੀ ਚਾਹੁੰਦਾ ਸਰਦਾਰ ਭੁਪਿੰਦਰ ਸਿੰਘ ਜੀ ਕਿ ਇਹ ਇਹ ਇਹਨਾਂ ਦਾ ਕੰਮ ਹੀ ਆ।
ਜੀ ਜੀ
ਕੁਛ ਗੁਰਦੁਆਰੇ ਹੈਗੇ ਆ ਜਿੱਥੇ ਪ੍ਰੋ ਇੰਡੀਅਨ ਬੰਦੇ ਕੁਛ ਹੁੰਦੇ ਆ, ਜਿਨ੍ਹਾਂ ਦੀ ਕੋਸ਼ਿਸ਼ ਹਮੇਸ਼ਾ ਰਹਿੰਦੀ ਆ ਕਿ ਗੁਰਦੁਆਰਿਆਂ ਦਾ ਮਾਹੌਲ ਖਰਾਬ ਹੋਵੇ ਔਰ ਅਸੀਂ ਅਖਬਾਰਾਂ, ਟੀਵੀ ਚੈਨਲਾਂ ਦੇ ਉੱਤੇ ਸਿੱਖਾਂ ਦੀ ਬਦਨਾਮੀ ਕਰੀਏ।
ਜੀ।
ਔਰ ਇੱਕ ਗੱਲ ਮੈਂ ਹੋਰ ਆਪ ਜੀ ਨੂੰ ਦੱਸਣੀ ਚਾਹੁੰਦਾ ਭੁਪਿੰਦਰ ਸਿੰਘ ਜੀ ਕਿ ਜਿਹੜਾ ਇਹ ਹੈ ਆਪਣਾ ਇਹ ਡਾਕਟਰ ਜਿਹੜਾ ਭਦਰ ਪੁਰਸ਼, ਇਸ ਬੰਦੇ ਨੇ ਕੁਛ ਇੰਡੀਅਨ ਚੈਨਲਾਂ ਤੇ ਜਾ ਕੇ, ਜਿਹੜਾ ਗੋਦੀ ਮੀਡੀਆ, ਉੱਥੇ ਜਾ ਕੇ ਆਪਣੀਆਂ ਇੱਕ ਲੱਖ ਜਿੱਤੇ ਹੋਏ ਜਰਨੈਲ ਵਾਂਗੂ ਇਹ ਆਪਣਾ ਆਪਣੇ ਆਪ ਨੂੰ ਹੁਣ ਪ੍ਰਟੈਂਡ ਕਰ ਰਿਹਾ ਕਿ ਮੈਂ ਉੱਥੇ ਗਿਆ, ਮੈਂ ਰੌਲਾ ਪਵਾ ਕੇ ਆ ਗਿਆ।
ਜੀ ਜੀ ਡਾਕਟਰ ਹੂੰ ਹੂੰ ਹਾਂਜੀ,
ਔਰ ਤਿੰਨੇ ਚਾਰੇ ਚੈਨਲਾਂ ਤੇ ਮੈਂ ਇਹਦਾ ਸੁਣਿਆ ਤੇ ਇਹ ਅਲੱਗ-ਅਲੱਗ ਸਟੋਰੀ ਦੱਸ ਰਿਹਾ ਆਪਣੀ, ਤੇ ਇਹ ਇਹਦਾ ਇੱਕ, ਇੱਕ ਕੋਈ ਨਿਸ਼ਾਨਾ ਨਹੀਂ।
ਹੂੰ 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 ਜੀ
ਸੋ ਇਹਦਾ ਜਿਹੜਾ ਲਾਲਚ ਦੇ ਵਿੱਚ ਆ ਕੇ ਕਿ ਮੈਨੂੰ ਭਾਰਤੀ ਏਜੰਸੀਆਂ ਜਾਂ ਗਵਰਨਮੈਂਟ ਕਿਸੇ ਕਿਸਮ ਦਾ ਸਨਮਾਨ ਦੇਣਗੀਆਂ, ਸੋ ਇਹ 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 ਟੀਵੀ ਚੈਨਲਾਂ ਤੇ ਜਾ ਕੇ ਗੱਲ ਪੁੱਠੀ ਕਹਿ ਰਿਹਾ ਕਿ ਮੈਨੂੰ ਏਜੰਸੀਆਂ ਦੇ ਬੰਦਿਆਂ ਨੇ ਬੋਲਣ ਤੋਂ ਰੋਕਿਆ।
ਹੂੰ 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 ਹੂੰ
ਉਹ ਪਤੰਦਰਾ, ਏਜੰਸੀਆਂ ਦੇ ਬੰਦਿਆਂ ਨੂੰ ਤੂੰ, ਤੂੰ ਉਹਨਾਂ ਨੂੰ ਏਜੰਸੀਆਂ ਦੇ ਕਹਿੰਦਾ ਜਿਨ੍ਹਾਂ ਨੂੰ ਤੇਰੇ ਆਕਾਵਾਂ ਨੇ, ਜਿਹੜੇ ਆਕਾ ਆ ਤੇਰੇ ਭਾਰਤੀ ਹਕੂਮਤ ਆ, ਜਿਨ੍ਹਾਂ ਨੇ ਹਿੱਟ ਲਿਸਟ ਬਣਾਈ ਹੋਈ ਆ ਉਹਨਾਂ ਸਿੰਘਾਂ ਦੀ, ਜਿਨ੍ਹਾਂ ਦੀਆਂ ਕਿਲਿੰਗ ਹੋ ਰਹੀਆਂ ਡਾਇਸਪੋਰਾ ਦੇ ਵਿੱਚ, ਤੂੰ ਉਹਨਾਂ ਨੂੰ ਏਜੰਸੀਆਂ ਕਹਿੰਦਾ।
ਹੂੰ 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 ਹੂੰ
ਤੂੰ ਆਪਣੇ ਉਹਨਾਂ ਗੌਰਮੈਂਟ ਦੇ ਜਿਹੜੇ ਆਕਾ ਆ ਤੇਰੇ, ਉਹਨਾਂ ਨੂੰ ਪੁੱਛ ਵੀ ਇਹ ਬੰਦੇ ਕੌਣ ਆ, ਉਹ ਦੱਸਣਗੇ ਤੈਨੂੰ।
ਹੂੰ ਹੂੰ ਹੂੰ
ਤੇ ਇਸ ਕਰਕੇ ਏਜੰਸੀਆਂ ਦਾ ਤੂੰ ਆ, ਤੂੰ ਉਹਨਾਂ ਨੂੰ ਖੁਸ਼ ਕਰ ਰਿਹਾ।
ਜੀ
ਇਸ ਲਈ ਮੇਰੀ ਬੇਨਤੀ ਆ ਕੁੱਲ ਦੁਨੀਆ ਤੇ ਵਸਦੇ ਗੁਰਦੁਆਰੇ ਸਾਹਿਬਾਨ ਇਸ ਬੰਦੇ ਤੋਂ ਸੁਚੇਤ ਹੋਏ, ਇਹ ਮਾਫੀ ਮੰਗੇ ਉਹਨਾਂ ਗੱਲਾਂ ਲਈ ਜਿਹੜੀਆਂ ਇਹਨੇ ਬਾਈ ਦੀਪ ਲਈ ਬੋਲੀਆਂ, ਸਾਡੇ ਸ਼ਹੀਦਾਂ ਲਈ ਬੋਲੀਆਂ, ਜਿਹੜੀਆਂ ਇਹ ਨੈਰੇਟਿਵ ਚੱਕੀ ਆਉਂਦਾ ਨਿਸ਼ਾਨ ਸਾਹਿਬ ਦੇ ਪ੍ਰਤੀ।
ਜੀ ਨਾ ਹਾਂਜੀ
ਤੇ ਇਹ ਵੈਸੇ ਆਪਣੀਆਂ ਉਹਨਾਂ ਤਿਰੰਗਾ ਵੰਡੇ, ਜੋ ਮਰਜ਼ੀ ਵੰਡੇ, ਪਰ ਜੇ ਉਹ ਕੰਮ ਕਰਕੇ ਗੁਰਦੁਆਰਿਆਂ ਦੇ ਵਿੱਚ ਆ ਕੇ ਮਾਣ ਤਾਣ ਲੱਭਦਾ ਆ ਕਿ ਮੈਨੂੰ ਸਰੋਪਾ ਪਾਓ, ਮੈਨੂੰ ਗੋਲਡ ਮੈਡਲ ਪਾਓ, ਇਹ ਕਦੇ ਵੀ ਨਹੀਂ ਹੋਣਾ, ਇਹਦਾ ਵਿਰੋਧ ਹੁੰਦਾ ਰਹੇਗਾ।
ਜੀ। ਅੱਛਾ, ਡਾਕਟਰ ਸਵੈਮਾਨ ਨੂੰ ਜਦੋਂ ਉੱਥੇ ਵਿਰੋਧਤਾ ਹੋਈ ਹੈ, ਉਸ ਤੋਂ ਬਾਅਦ ਕੱਲਿਆਂ ਬਿਠਾ ਕੇ ਕੁਝ ਸਮਝਾਇਆ ਗਿਆ, ਕੋਈ ਗੱਲਬਾਤ ਤੁਹਾਡੀ ਕੋਈ ਡਿਸਕਸ ਹੋਈ ਆਪਸ ਵਿੱਚ, ਜਾਂ ਹੁਣ ਤੁਸੀਂ ਕੁਝ ਕਹਿਣਾ ਚਾਹੋਗੇ? ਤੁਹਾਡੀ ਗੱਲ ਜ਼ਰੂਰ ਸੁਣੋ ਸੁਣਨਗੇ ਉਹ।
ਇਹ ਜਦੋਂ ਰੌਲਾ ਪਿਆ, ਇਹਨੂੰ ਪ੍ਰਬੰਧਕਾਂ ਨੇ ਦਫ਼ਤਰ ਦੇ ਵਿੱਚ ਲਿਆ ਕੇ ਬਿਠਾ ਲਿਆ ਔਰ ਉੱਥੇ ਬੜੇ ਸੂਝਵਾਨ ਗੁਰਸਿੱਖ ਜਿਹੜੇ ਪ੍ਰਬੰਧਕ ਵੀ ਬੈਠੇ, ਜਿਨ੍ਹਾਂ ਦੇ ਵਿੱਚ ਮੈਂ ਵੀ ਸ਼ਾਮਲ ਸਾਂ।
ਜੀ।
ਸੋ ਉੱਥੇ ਇਹਨੂੰ ਜਦੋਂ ਸਵਾਲ ਕਰੇ, ਇਹ ਇਹਦੀਆਂ ਲੱਤਾਂ ਦੇ ਵਿੱਚ ਦਮ ਨਹੀਂ ਵੀ ਜਿਹੜੀਆਂ ਤੂੰ ਗੱਲਾਂ ਕਹੀਆਂ, ਐਟਲੀਸਟ ਤੂੰ ਉਹਨੂੰ ਕਬੂਲ ਵੀ ਹਾਂ ਮੈਂ ਕਹੀਆਂ, ਸਾਰੇ ਸੋਸ਼ਲ ਮੀਡੀਆ ਤੇ ਪਈਆਂ, ਤੇ ਟੋਟਲੀ ਸਿਰ ਤੋਂ ਨਕਾਰੀ ਜਾਵੇ ਮੈਂ ਕਹੀਆਂ ਨਹੀਂ, ਮੈਂ ਕਹੀਆਂ ਨਹੀਂ।
ਜੀ।
ਉਹ ਮਰ ਗਏ ਤੇ ਮੁੱਕਰ ਗਏ ਤਾਂ ਕੋਈ ਗੱਲ ਹੁੰਦੀ ਆ।
ਹੂੰ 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 ਹੂੰ
ਤਾਂ ਇਸ ਗੱਲ ਦੇ ਉੱਤੇ ਇਹ ਸਾਰਾ ਕੁਝ ਸੋਸ਼ਲ ਮੀਡੀਆ ਤੇ ਕੁੱਲ ਦੁਨੀਆ ਜਿਹੜਾ ਪੰਥ ਦੇ ਲਈ, ਆਪਣੇ ਪੰਜਾਬ ਦੇ ਲਈ ਜਾਗਦਾ ਗੁਰਸਿੱਖ ਵੀਰ ਭੈਣ ਭਰਾ ਆ, ਉਹ ਇਸ ਗੱਲ ਦੇ ਉੱਤੇ ਸਭ ਨੂੰ ਪਤਾ ਕਿ ਇਹ ਬਾਈ ਦੀਪ ਬਾਰੇ ਕੀ ਬੋਲਿਆ, ਸ਼ਹੀਦਾਂ ਬਾਰੇ ਕੀ ਬੋਲਦਾ, ਸੋਸ਼ਲ ਮੀਡੀਆ ਤੇ ਪਿਆ, ਖਾਲਿਸਤਾਨੀਆਂ ਬਾਰੇ ਕੀ ਬੋਲਦਾ, ਤੇ ਇਹਨੇ ਕੰਮ ਕਰਨਾ ਆਪਣਾ ਕਰੀ ਚੱਲੇ।
ਜੀ। ਹਾਂਜੀ, ਨਿਸ਼ਾਨ ਸਾਹਿਬਾਂ ਬਾਰੇ ਸਾਰਾ। ਹਾਂਜੀ। ਹੂੰ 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 ਹੂੰ
ਇਹਨੂੰ ਇਸ ਗੱਲਾਂ ਲਈ ਕੌਣ ਉਕਸਾਉਂਦਾ ਆ, ਇਹਦੇ ਪਿੱਛੇ ਕੌਣ ਆ, ਕਿਹੜੀਆਂ ਏਜੰਸੀਆਂ, ਇਹ ਕਿਸ ਲੌਬੀ ਨੂੰ ਖੁਸ਼ ਖੁਸ਼ ਕਰ ਰਿਹਾ?
ਹੂੰ ਹੂੰ
ਇਸ ਗੱਲ ਲਈ ਸਾਡੇ ਸਿੱਖ ਜਗਤ ਨੂੰ, ਸਾਡੇ ਭੈਣਾਂ ਭਰਾਵਾਂ ਨੂੰ ਸੋਚਣਾ ਚਾਹੀਦਾ ਬਈ ਇਹ ਸੇਵਾ ਕਰਦਾ ਤੇ ਕਰੀ ਜਾਵੇ, ਇਹ ਉਸ ਗੱਲ ਦੀ ਕਿਸੇ ਨੂੰ ਕੋਈ ਤਕਲੀਫ ਨਹੀਂ ਆ।
ਹੂੰ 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 ਹੂੰ
ਇਹਨੇ ਇੰਡੀਆ ਦੇ ਝੰਡੇ ਵੰਡਣੇ, ਜਿਹਨੂੰ ਵੰਡਣੇ ਵੰਡੀ ਜਾਵੇ, ਜਿਹੜੇ ਇਹਨਾਂ ਦੇ ਆਪਣੇ ਇੰਡੀਅਨ ਆ।
ਹੂੰ ਹੂੰ
ਪਰ ਜਦੋਂ ਇਹ ਸਿੱਖਾਂ ਦੇ ਖਿਲਾਫ ਬੋਲਦਾ, ਖਾਲਿਸਤਾਨ ਦੇ ਖਿਲਾਫ ਬੋਲਦਾ, ਗੁਰਦੁਆਰਿਆਂ ਦੇ ਵਿੱਚ ਆ ਕੇ ਕਮਿਊਨਿਟੀ ਨੂੰ ਡਿਵਾਈਡ ਕਰਦਾ, ਲੜਾਈਆਂ ਕਰਾਉਂਦਾ, ਤਾਂ ਇਸ ਗੱਲ ਨੂੰ ਭਾਰਤੀ ਮੀਡੀਆ ਆਪਣੇ ਟੀਵੀ ਚੈਨਲਾਂ ਤੇ ਚਲਾਉਂਦਾ ਆ ਔਰ ਉਹਨਾਂ ਏਜੰਸੀਆਂ ਨੂੰ, ਉਹਨਾਂ ਸਰਕਾਰਾਂ ਨੂੰ ਇਹ ਖੁਸ਼ ਕਰ ਰਿਹਾ ਹੁੰਦਾ ਆ।
ਹੂੰ ਹੂੰ ਜੀ। ਹੂੰ ਹੂੰ
ਇਸ ਗੱਲ ਦੀ ਸਾਡੇ ਸਿੱਖ ਨੌਜਵਾਨਾਂ ਨੂੰ, ਸਾਡੀਆਂ ਸਿੱਖ ਸੰਗਤਾਂ ਨੂੰ ਸਮਝਣ ਦੀ ਲੋੜ ਆ। ਭਾਈ ਆਪਣੇ ਗੁਰਦੁਆਰਿਆਂ ਦਾ ਮਾਹੌਲ ਸ਼ਾਂਤ ਰੱਖਣ ਲਈ ਇਸ ਬੰਦੇ ਨੂੰ ਆਪਣੇ ਗੁਰਦੁਆਰਿਆਂ ਵਿੱਚ ਉਦੋਂ ਤੱਕ ਨਾ ਆਉਣ ਦਿਓ ਜਦੋਂ ਤੱਕ ਇਹ ਆਪਣੇ ਕੀਤੇ ਕੰਮਾਂ ਦੀ ਮਾਫੀ ਨਹੀਂ ਪੰਥ ਪਾਥੋਂ ਮੰਗ ਲੈਂਦਾ।
ਜੀ। ਹੂੰ ਹੂੰ ਜੀ।
ਸੋ ਇਹ ਮੇਰੀ ਬੇਨਤੀ ਆ ਗਈ ਆ ਭੁਪਿੰਦਰ ਸਿੰਘ।
ਜ਼ਰੂਰ। ਅਖੀਰ ਦੇ ਵਿੱਚ ਦੋ ਜਾਂ ਤਿੰਨ ਲਾਈਨਾਂ ਦੇ ਵਿੱਚ ਸਿਰਫ ਥੋੜਾ ਜਿਹਾ ਦੱਸ, ਥੋੜਾ ਜਿਹਾ ਡਾਕਟਰ ਸਵੈਮਾਨ, ਜੇ ਤੁਸੀਂ ਕਿਹਾ ਵੀ ਉੱਥੇ ਰੌਲਾ ਜਿਹਾ ਪੈਂਦਾ ਰਿਹਾ, ਉੱਥੇ ਚੰਗੀ ਤਰ੍ਹਾਂ ਗੱਲ ਪੈਰ ਤੇ ਪਾਣੀ ਨਹੀਂ ਸੀ ਪੈਣ ਦੇਣ ਡਿਆ, ਵੱਖ-ਵੱਖ ਚੈਨਲਾਂ ਦੇ ਉੱਪਰ ਜਾ ਕੇ ਗੱਲ ਕਰ ਰਿਹਾ, ਮੈਨੂੰ ਉਮੀਦ ਹੈ ਕਿ ਤੁਹਾਡੀ ਨਾ ਗੱਲਬਾਤ ਉਹ ਜ਼ਰੂਰ ਸੁਣਨਗੇ ਡਾਕਟਰ ਸਵੈਮਾਨ ਸਿੰਘ। ਤੁਸੀਂ ਕੁਝ ਕਹਿਣਾ ਚਾਹੋਗੇ ਸੁਨੇਹਾ ਜਿਹਾ? ਸ਼ਾਇਦ ਕਈ ਵਾਰ ਨਾ ਬੰਦਾ ਕਹਿੰਦਾ ਵੀ ਉਹ ਰੌਲਾ ਰੱਪਾ ਪੈਂਦਾ ਸੀਗਾ, ਜਦੋਂ ਪਿਆਰ ਦੇ ਨਾਲ, ਜਦੋਂ ਠੰਡੇ ਧੀਰੇ ਹੋ ਕੇ ਜਦੋਂ ਗੱਲ ਕਿਸੇ ਨੂੰ ਕਈ ਵਾਰੀ ਕੋਈ ਸਮਝਾਈ ਜਾਵੇ ਤਾਂ ਕਈ ਵਾਰ ਲਫ਼ਜ਼ਾਂ ਦਾ ਜਿਹੜਾ ਵਾਰ ਵਾ ਨਾ ਬੰਦੇ ਦੇ ਡੂੰਘਾ ਅੰਦਰ ਤੱਕ ਉਤਰ ਜਾਂਦਾ। ਸ਼ਾਇਦ ਤੁਹਾਡੇ ਕਹੇ ਹੋਏ ਲਫ਼ਜ਼ ਕਿਤੇ ਮੋੜਾ ਪਾ ਦੇਣ, ਕਿਤੇ ਨਿਸ਼ਾਨ ਸਾਹਿਬ ਚੰਗੇ ਲੱਗਣ ਡਹਿ ਪੈਣ, ਕਿਤੇ ਦੀਪ ਸਿੱਧੂ ਚੰਗਾ ਲੱਗਣ ਡਹਿ ਪਏ, ਕਿਤੇ ਸੰਘਰਸ਼ੀ ਸਿੰਘ ਜਿਹੜੇ ਹੈਗੇ ਉਹ ਚੰਗੇ ਲੱਗਣ ਡਹਿ ਪੈਣ। ਦੋ ਤਿੰਨ ਲਾਈਨਾਂ ਦੇ ਵਿੱਚ ਕੁਛ।
ਦੇਖੋ, ਮੈਂ ਅਸੀਂ ਜਦੋਂ ਕਿਸਾਨੀ ਸੰਘਰਸ਼ ਦੀ ਸ਼ੁਰੂਆਤ ਹੋਈ, ਇੱਥੇ ਇੱਕ ਟੀਵੀ ਚੈਨਲ ਦੇ ਉੱਤੇ ਸਾਡਾ ਕਾਫੀ ਵੱਡਾ ਪ੍ਰੋਗਰਾਮ ਸੀ, ਉੱਥੇ ਵੀ ਬਾਈ ਲੱਖੇ ਬਾਰੇ ਤੇ ਬਾਈ ਦੀਪ ਬਾਰੇ ਬੋਲਿਆ ਸੀ। ਮੈਂ ਉੱਥੇ ਵੀ ਇਹਨੂੰ ਟੋਕਿਆ ਸੀ ਵੀ ਇਹ ਕੰਮ ਤੂੰ ਨਾ ਕਰ ਭਾਈ।
ਜੀ
ਪਰ ਮੈਂ ਅੱਜ ਇਹ ਗੱਲ ਕਹਿੰਦਾ, ਉਸ ਗੱਲ ਤੋਂ ਵੀ ਇਹ ਮੁੱਕਰਿਆ ਵੀ ਮੈਂ ਕਿਹਾ ਨਹੀਂ।
ਜੀ
ਉਹ ਜਸ ਪੰਜਾਬੀ ਇੱਥੇ ਚੈਨਲ ਆ, ਉਹਨਾਂ ਦੇ ਉੱਤੇ ਬੋਲਿਆ ਸੀ। ਪਰ ਮੈਂ ਇੱਕ ਗੱਲ ਭੁਪਿੰਦਰ ਸਿੰਘ ਜੀ ਇਹ ਗੱਲ ਕਹਿਣਾ ਆ ਬਈ ਇਸ ਬੰਦੇ ਨੂੰ ਜਿੱਥੇ ਇਹਨਾਂ ਸੇਵਾਵਾਂ ਕਰਨੀਆਂ ਨਿਸ਼ਕਾਮ ਹੋ ਕੇ, ਇਹ ਪੰਥ ਦਾ ਵਿਹੜਾ ਬਹੁਤ ਵੱਡਾ ਵਿਸ਼ਾਲ ਆ, ਇਹ ਜੀ ਸਦਕੇ ਕਰੇ, ਪਰ ਜਦੋਂ ਇਹ ਸਾਡੇ ਸਿੱਖਾਂ ਖਿਲਾਫ ਭੁਗਤੇਗਾ, ਸ਼ਹੀਦਾਂ ਦੇ ਖਿਲਾਫ ਬੋਲੇਗਾ, ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਅਗਵਾਈ ਦੇ ਵਿੱਚ ਜਿਹੜਾ ਸ਼ਹੀਦਾਂ ਨੇ ਸ਼ਹਾਦਤਾਂ ਪਾਈਆਂ ਉਹਨਾਂ ਦੇ ਖਿਲਾਫ ਬੋਲੇਗਾ, ਤਾਂ ਫੇਰ ਭਾਈ ਤੈਨੂੰ ਵਿਰੋਧਤਾ ਝੱਲਣੀ ਪੈਣੀ ਆ।
ਹਾਂਜੀ ਜੀ ਹਾਂ ਸਿੱਖ
ਤੂੰ ਇਹਨਾਂ ਕੰਮਾਂ ਨੂੰ, ਇਹਨਾਂ ਗੱਲਾਂ ਨੂੰ ਸੁਧਾਰ, ਤੂੰ ਇੱਕ ਪੰਥ ਦੇ ਖੇਮੇ ਵਿੱਚ ਆ ਕੇ ਪੰਥ ਦੀਆਂ ਸੇਵਾਵਾਂ ਦਾ ਲੁੱਟ, ਉਹਨਾਂ ਦੇ ਉੱਤੇ ਕੋਈ ਕਿਸੇ ਦੀ ਕੋਈ ਪਾਬੰਦੀ ਨਹੀਂ ਆ, ਤੂੰ ਸੇਵਾਵਾਂ ਕਰ ਰੱਜ ਰੱਜ।
ਜੀ
ਪਰ ਜਦੋਂ ਤੱਕ ਤੂੰ ਇਹ ਬੋਲੇਗਾ, ਤੂੰ ਗੁਰਦੁਆਰਿਆਂ ਦੇ ਵਿੱਚ, ਤੂੰ ਪੰਜਾਬ ਦੀ ਧਰਤੀ ਦਾ ਜੰਮਿਆ, ਸਿੱਖ ਪਰਿਵਾਰਾਂ ਦੇ ਵਿੱਚ ਜੰਮਿਆ, ਤੂੰ ਪੰਥ ਦੇ ਖਿਲਾਫ ਭੁਗਤ ਰਿਹਾ, ਉਲਟਾ ਤੂੰ ਜਾ ਕੇ ਮੀਡੀਆ ਦੇ ਵਿੱਚ ਕਹਿ ਰਿਹਾ ਕਿ ਇਹ ਵੱਖਵਾਦੀ ਸਨ, ਇਹ ਅੱਤਵਾਦੀ ਸਨ, ਇਹ ਜਿਹੜੇ ਆ ਗਰਮ ਦਲੀਏ ਸਨ।
ਹੂੰ ਹੂੰ
ਤੂੰ ਇਹ ਭਾਈ ਹਾਂ ਅਸੀਂ ਗਰਮ ਦਲੀਏ ਵੀ ਆ, ਅਸੀਂ ਅੱਤਵਾਦੀ ਵੀ, ਅਸੀਂ ਵੱਖਵਾਦੀ ਵੀ ਆ। ਕਲਗੀਧਰ ਪਾਤਸ਼ਾਹ ਜੀ ਦੇ ਖੰਡੇ ਬਾਟੇ ਦੀ ਪੌਲ ਛਕ ਕੇ ਉਹ ਗਰਮ ਦਲੀਏ ਹੀ ਰਹੂੰਗਾ, ਸ਼ਾਂਤੀ ਵਾਲਾ ਤਾਂ ਕੰਮ ਹੋਣਾ ਨਹੀਂ।
ਹੂੰ ਹੂੰ
ਜੇ ਸਾਡੇ ਪਿਤਾ ਨੇ ਸਾਨੂੰ ਦੱਸਿਆ ਵੀ ਭਾਈ ਮਜਲੂਮ ਦੇ ਖਿਲਾਫ ਤੁਸੀਂ ਜਿਹੜਾ ਮਜਲੂਮ ਦੇ ਹੱਕ ਦੇ ਵਿੱਚ ਖਲੋਣਾ ਔਰ ਜ਼ੁਲਮ ਦੇ ਖਿਲਾਫ ਟੱਕਰ ਲੈਣੀ ਆ, ਸੋ ਇਸ ਕਰਕੇ ਤੂੰ ਉਲਟਾ ਉਸ ਲੌਬੀ ਨੂੰ ਨਾ ਖੁਸ਼ ਕਰ, ਤੂੰ ਇਨਸਾਨਾਂ ਵਾਂਗੂ ਜਿਹੜਾ ਉਹ ਸੇਵਾਵਾਂ ਲੁੱਟ।
ਮਜ਼ਲੂਮ ਦੇ ਨਾਲ ਖੜਨਾ ਜੀ ਜੀ।
ਤੇਰੀ ਡਾਕਟਰੀ ਪਤਾ ਨਹੀਂ ਭਾਈ ਤੂੰ ਕਿੰਨੀ ਕੁ ਕਿਹੜੀ ਡਾਕਟਰੀ ਕੀਤੀ ਆ, ਪਰ ਤੇਰਾ ਆਪਾ ਆਪਾ ਤੂੰ ਆਪਣੇ ਆਪ ਦੇ ਵਿੱਚ ਨਹੀਂ ਰਹਿੰਦਾ, ਤੂੰ ਆਪਾ ਖੋ ਦਿੰਦਾ ਆ।
ਹੂੰ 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 ਹੂੰ
ਤੂੰ ਇੰਨਾ ਲਾਲ ਪੀਲਾ ਹੋ ਕੇ ਉੱਤੇ ਸਟੇਜ ਦੇ ਵਿੱਚ ਗੁਰਦੁਆਰੇ 'ਚ ਭਰੀਆਂ ਸੰਗਤਾਂ ਦੇ ਗੁਰੂ ਦੀ ਹਜ਼ੂਰੀ ਦੇ ਵਿੱਚ ਬੋਲਣਾ ਕੀ ਆ?
ਜੀ।
ਤੇ ਜਿਹੜੇ ਪ੍ਰੋਗਰਾਮ ਸੀ ਪੰਜਵੇਂ ਪਾਤਸ਼ਾਹ ਜੀ ਦੀ ਸ਼ਹਾਦਤ ਨੂੰ ਸਮਰਪਿਤ ਪ੍ਰੋਗਰਾਮ ਸੀ, ਸੰਤ ਪ੍ਰੇਮ ਸਿੰਘ ਮਨਾਰੇ ਵਾਲਿਆਂ ਦੀ ਬਰਸੀ ਦਾ ਪ੍ਰੋਗਰਾਮ ਸੀ, ਤੂੰ ਉਹਨਾਂ ਬਾਰੇ ਗੁਰੂ ਦੀ ਗੱਲ ਤਾਂ ਕੋਈ ਕਰੀ ਨਹੀਂ, ਕੋਈ ਤੂੰ ਬਰਸੀ ਦੀ ਕੋਈ ਪੰਜਵੇਂ ਪਾਤਸ਼ਾਹ ਦੀ ਗੱਲ ਕਰਦਾ, ਤੂੰ ਬਾਬੇ ਪ੍ਰੇਮ ਸਿੰਘ ਦੀ ਗੱਲ ਕਰਦਾ, ਤੂੰ ਤਾਂ ਆਪਣੀਆਂ ਆਇਆ ਸੀ ਉੱਤੇ ਵੇਚਣ ਜਿਉਂ ਤੂੰ ਗਾਜਰ ਮੂਲੀਆਂ, ਤੇ ਉਸ ਚੀਜ਼ ਨੂੰ ਕਦੇ ਵੀ ਸੰਗਤਾਂ ਐਕਸੈਪਟ ਨਹੀਂ ਕਰਨ ਕਰਨਗੀਆਂ।
ਜੀ ਹੂੰ ਹੂੰ ਜੀ ਹੂੰ ਹੂੰ ਜ਼ਰੂਰ ਜ਼ਰੂਰ।
ਇਸ ਗੱਲ ਦੀ ਮੈਂ ਬੇਨਤੀ ਕਰਦਾ
ਭਾਈ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਰੁਝੇਵੇਂ 'ਚੋਂ ਸਮਾਂ ਕੱਢਿਆ। ਉਮੀਦ ਕਰਦੇ ਹਾਂ ਕਿ ਡਾਕਟਰ ਸਵੈਮਾਨ ਹੋਰਾਂ ਤੱਕ ਤੁਹਾਡਾ ਸੁਨੇਹਾ ਜ਼ਰੂਰ ਜਾਊਗਾ ਔਰ ਆਪਾਂ ਉਮੀਦ ਕਰਦੇ ਹਾਂ ਕਿ ਅਗਾਂਹ ਤੋਂ ਕੋਈ ਵੀ ਇਦਾਂ ਦੀ ਘਟਨਾ ਨਾ ਵਾਪਰੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਕਾਸ਼ ਹੁੰਦੇ ਆ, ਸੰਗਤ ਹਾਜ਼ਰ ਹੁੰਦੀ ਹੈ ਔਰ ਉੱਥੇ ਜਦੋਂ ਇਦਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ ਤਾਂ ਮੈਨੂੰ ਲੱਗਦਾ ਕਿ ਸਿੱਖਾਂ ਦੇ ਹਿਰਦੇ ਜ਼ਰੂਰ ਉਸ ਵੇਲੇ ਵਲੂੰਧਰੇ ਜਾਂਦੇ ਆ, ਪਰ ਜਿਸ ਵਜ੍ਹਾ ਕਰਕੇ ਇਦਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ ਉਸ ਵਜ੍ਹਾ ਨੂੰ ਫੜਨ ਦੀ ਜ਼ਰੂਰਤ ਹੈ, ਉਸ ਜੜ੍ਹ ਨੂੰ ਲੱਭਣ ਦੀ ਜ਼ਰੂਰਤ ਹੈ ਔਰ ਉਹ ਉਸ ਚੀਜ਼ ਨੂੰ ਦਰੁਸਤ ਕਰਨ ਦੀ ਜ਼ਰੂਰਤ ਹੈ।
ਜੀ।
ਹਿੰਮਤ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਸਰਦਾਰ ਹਿੰਮਤ ਸਿੰਘ ਜੀ, ਜਿਹੜੇ ਕਿ ਵਰਲਡ ਸਿੱਖ ਪਾਰਲੀਮੈਂਟ ਦੇ ਕੋਆਰਡੀਨੇਟਰ ਹੈਗੇ ਨੇ, ਯੂ ਐਸ ਏ ਰਹਿੰਦੇ ਹੈਗੇ ਆ। ਉਹਨਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਆ। ਡਾਕਟਰ ਸਵੈਮਾਨ ਸਿੰਘ ਹੋਰਾਂ ਦਾ ਉੱਥੇ ਵਿਰੋਧ ਕੀਤਾ ਗਿਆ, ਵਿਰੋਧ ਦੀ ਵਜ੍ਹਾ ਉਹਨਾਂ ਨੇ ਤੁਹਾਨੂੰ ਸਾਰੀ ਦੱਸ ਦਿੱਤੀ ਆ। ਜਿੰਨੇ ਵੀ ਸੱਜਣ ਗੱਲਬਾਤ ਨੂੰ ਸੁਣ ਰਹੇ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਡਾਕਟਰ ਸਵੈਮਾਨ ਸਿੰਘ ਹੋਰਾਂ ਨੂੰ ਜਿਹੜੇ ਸੱਜਣ ਜਾਣਦੇ ਆ, ਜਿਨ੍ਹਾਂ ਨੂੰ ਲੱਗਦਾ ਕਿ ਉਹਨਾਂ ਦੀ ਸੇਵਾਵਾਂ ਬਹੁਤ ਵਧੀਆ ਹੈਗੀਆਂ ਨੇ, ਵਧੀਆ ਵਧੀਆ ਕਾਰਜ ਸਾਰੇ ਬੰਦੇ ਕਈ ਵਾਰੀ ਕਰਦੇ ਹੁੰਦੇ ਆ, ਕਈ ਵਾਰ ਕਿਸੇ ਵਿੱਚ ਕਿਸੇ ਨਾ ਕਿਸੇ ਗੱਲ ਦੀ ਕੋਈ ਹੋਰ ਊਣਤਾਈ ਹੁੰਦੀ ਹੈ, ਕੁਛ ਊਣਤਾਈਆਂ ਇੱਦਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਕਿ ਚਲੋ ਨਜ਼ਰਅੰਦਾਜ਼ ਕੀਤੀਆਂ ਜਾ ਸਕਦੀਆਂ ਹੁੰਦੀਆਂ ਨੇ, ਪਰ ਮੈਨੂੰ ਲੱਗਦਾ ਕਿ ਸਿੱਖ ਕੌਮ ਆਹ ਗੱਲ ਤਾਂ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦੀ ਵੀ ਕੋਈ ਨਿਸ਼ਾਨ ਸਾਹਿਬਾਂ ਦੀ ਵਿਰੋਧਤਾ ਕਰੇ ਜਾਂ ਸਿਰੇ ਦੀ ਜਿਹੜੀ ਗੱਲ ਹੈਗੀ ਆ ਕਿ ਸੰਘਰਸ਼ੀ ਸਿੰਘ ਜਿਹੜੇ ਆਪਣੇ ਹੱਕਾਂ ਹਕੂਕਾਂ ਦੀ ਖਾਤਰ ਸੰਘਰਸ਼ ਕਰਦੇ ਆ ਔਰ ਉਹਨਾਂ ਵਿੱਚੋਂ ਕਈ ਜਾਨਾਂ ਤੱਕ ਵੀ ਵਾਰ ਗਏ ਆ, ਜਿਨ੍ਹਾਂ ਨੂੰ ਹਕੂਮਤ ਨੇ ਸ਼ਹੀਦ ਵੀ ਕਰ ਦਿੱਤਾ ਹੈਗਾ, ਉਹਨਾਂ ਦੇ ਜਿਹੜੇ ਪਿੱਛੇ ਪਰਿਵਾਰ ਬਚ ਗਏ ਆ ਉਹਨਾਂ ਨੂੰ ਦਿਲਾਸੇ ਦੇਣ ਦੀ ਜ਼ਰੂਰਤ ਹੈ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਡਾਹ ਕੇ ਖੜ੍ਹਨ ਦੀ ਜ਼ਰੂਰਤ ਹੁੰਦੀ ਹੈ ਔਰ ਉਹਨਾਂ ਸ਼ਹੀਦਾਂ ਦੇ ਖਿਲਾਫ ਬੋਲਣਾ ਮੈਨੂੰ ਲੱਗਦਾ ਕਿ ਸਿੱਖ ਕੌਮ ਆਹ ਚੀਜ਼ ਤਾਂ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦੀ। ਡਾਕਟਰ ਸਵੈਮਾਨ ਸਿੰਘ ਜੇ ਮੇਰੀ ਉਹ ਗੱਲ ਸੁਣਦੇ ਹੋਣ ਤਾਂ ਮੈਂ ਉਹਨਾਂ ਨੂੰ ਵੀ ਜ਼ਰੂਰ ਬੇਨਤੀ ਕਰਨੀ ਚਾਹੂੰਗਾ ਕਿ ਤੁਸੀਂ ਵੱਖ-ਵੱਖ ਨਿਊਜ਼ ਚੈਨਲਾਂ ਦੇ ਉੱਪਰ ਜਾ ਕੇ ਆਪਣੀ ਗੱਲ ਜ਼ਰੂਰ ਕੀਤੀ ਹੈ। ਮੈਨੂੰ ਲੱਗਦਾ ਕਿ ਸਰਦਾਰ ਹਿੰਮਤ ਸਿੰਘ ਹੋਰਾਂ ਨੂੰ ਵੀ ਜ਼ਰੂਰ ਲੱਗਦਾ ਸੀਗਾ ਔਰ ਮੇਰੇ ਵੀ ਜ਼ਿਹਨ ਵਿੱਚ ਸੀਗਾ ਕਿ ਤੁਹਾਡਾ ਪੱਖ ਤੇ ਇੱਥੇ ਜ਼ਰੂਰ ਉਹਨਾਂ ਨੇ ਸੁਣ ਹੀ ਲੈਣਾ ਹੈਗਾ, ਪਰ ਦੂਜੇ ਪਾਸੇ ਦਾ ਜਿਹੜਾ ਪੱਖ ਹੈਗਾ ਵੀ ਉਹਨਾਂ ਨੇ ਵਿਰੋਧ ਕੀਤਾ, ਉਹਨਾਂ ਨੇ ਵਿਰੋਧ ਕੀਤਾ ਤੇ ਕੀਤਾ ਕਿਉਂ ਆਖਰ, ਮੈਨੂੰ ਲੱਗਦਾ ਕਿ ਇਹ ਪੱਖ ਜਾਣਨਾ ਉਹਨਾਂ ਦਾ ਬੇਹੱਦ ਜ਼ਰੂਰੀ ਸੀਗਾ। ਇਸ ਕਰਕੇ ਮੈਂ ਉਹਨਾਂ ਦਾ ਪੱਖ ਆਪ ਜੀ ਦੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਉਮੀਦ ਕਰਦਾ ਕਿ ਡਾਕਟਰ ਸਵੈਮਾਨ ਸਿੰਘ ਹੋਰੀ ਵੀ ਸਿਆਣੇ ਹੈਗੇ ਆ, ਸਮਝਦਾਰ ਹੈਗੇ ਆ, ਪੜ੍ਹੇ ਲਿਖੇ ਹੈਗੇ ਆ, ਸੂਝਵਾਨ ਨੇ, ਉਹ ਵੀ ਜ਼ਰੂਰ ਇਸ ਗੱਲ ਨੂੰ ਆਉਂਦੇ ਸਮੇਂ ਦੇ ਵਿੱਚ ਆਪਣੇ ਦਿਲੋਂ ਦਿਮਾਗ ਦੇ ਉੱਪਰ ਲਿਜਾ ਕੇ ਤੇ ਵਾਚਣਗੇ ਵੀ ਆਖਰ ਗੁਰੂ ਘਰ ਦੇ ਅੰਦਰ ਇਸ ਕਿਸਮ ਦੀਆਂ ਜਿਹੜੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ, ਜਦੋਂ ਵਿਰੋਧ ਹੁੰਦਾ ਹੈਗਾ ਉਸ ਵੇਲੇ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਵੀ ਤੋਹੀਨ ਵਾਲੀ ਗੱਲ ਹੁੰਦੀ ਹੈ। ਜੇ ਕਿਸੇ ਨੂੰ ਵੀ ਲੱਗੇ ਇਹ ਗੱਲ ਕਿ ਹਾਂ ਵੀ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਕਿ ਮੇਰੇ ਵਿੱਚ ਆ ਕੋਈ ਕਮੀ ਹੈ, ਤਾਂ ਉਸ ਕਮੀ ਨੂੰ ਦੂਰ ਕਰ ਲੈਣਾ ਚਾਹੀਦਾ। ਕਮੀਆਂ ਹੈਗੀਆਂ ਨੇ ਜਾਂ ਨਹੀਂ, ਦੂਰ ਕਿੱਦਾਂ ਹੋਣੀਆਂ ਨੇ? ਮੈਨੂੰ ਲੱਗਦਾ ਕਿ ਸਾਡੇ ਕੋਲ ਗੁਰਬਾਣੀ ਹੈ, ਸਾਡੇ ਕੋਲ ਗੁਰ ਇਤਿਹਾਸ ਹੈ, ਸਾਡੇ ਕੋਲ ਸ਼ਾਨਾ ਮੱਤਾ ਸਿੱਖ ਇਤਿਹਾਸ ਹੈ, ਉਹ ਸਾਰੇ ਕਾਸ ਨੂੰ ਸਾਹਮਣੇ ਰੱਖ ਲਓ। ਫਿਰ ਜਿਹੜੀ ਵੀ ਕੋਈ ਘਟਨਾ ਵਾਪਰਦੀ ਹੈ, ਜਿਹੜੇ ਵੀ ਆਪਾਂ ਅਲਫਾਜ਼ ਮੂੰਹੋਂ ਬੋਲਦੇ ਹਾਂ, ਮੈਨੂੰ ਲੱਗਦਾ ਕਿ ਫਿਰ ਆਪਾਂ ਤੱਕੜੀ ਦੇ ਵਿੱਚ ਜਿੱਦਾਂ ਦੋ ਛਾਬਿਆਂ 'ਚ ਪਾ ਕੇ ਤੋਲ ਲਓ, ਫਿਰ ਬੰਦੇ ਨੂੰ ਆਪੇ ਪਤਾ ਲੱਗ ਲੱਗਣ ਲੱਗ ਪੈਂਦਾ ਵੀ ਮੈਂ ਕਿੱਥੇ ਕੁ ਗਲਤ ਹੈਗਾ। ਜਿੱਥੇ ਕੁ ਆਪਾਂ ਗਲਤ ਹੋਈਏ, ਆਪਣੀ ਗਲਤੀ ਨੂੰ ਮੰਨ ਲੈਣਾ, ਸਵੀਕਾਰ ਕਰ ਲੈਣਾ। ਗੁਰੂ ਦੀ ਹਜ਼ੂਰੀ ਦੇ ਵਿੱਚ ਕੋਈ ਗਲਤ ਨਹੀਂ ਹੁੰਦਾ ਹੈਗਾ। ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੈ ਮਾਰਗ ਪਾਵੈ, ਗੁਰੂ ਬਖਸ਼ਿੰਦ ਹੈ, ਗੁਰੂ ਆਪਦੇ ਗਲ ਦੇ ਨਾਲ ਇਨਸਾਨ ਨੂੰ ਜ਼ਰੂਰ ਲਾ ਲੈਂਦਾ। ਇਹ ਗੱਲ ਮੈਂ ਇਕੱਲੀ ਡਾਕਟਰ ਸਵੈਮਾਨ ਸਿੰਘ ਹੋਰਾਂ ਨੂੰ ਨਹੀਂ, ਮੈਂ ਹਰ ਇੱਕ ਸਿੱਖ ਨੂੰ ਕਹਿਣ ਡਿਆ ਹੈਗਾ, ਹਰ ਇੱਕ ਇਨਸਾਨ ਨੂੰ ਕਹਿੰਦਾ ਹੈਗਾ ਜਿਹੜਾ ਵੀ ਸਮਾਜ ਦੇ ਵਿੱਚ ਵਿਚਰਦਾ ਹੈਗਾ, ਗਲਤੀ ਮੰਨ ਲੈਣ ਦੇ ਨਾਲ ਇਨਸਾਨ ਛੋਟਾ ਨਹੀਂ ਹੁੰਦਾ, ਸਗੋਂ ਇਨਸਾਨ ਵੱਡਾ ਹੀ ਹੁੰਦਾ। ਬੜੀਆਂ ਇਸ ਗੱਲ ਦੀਆਂ ਉਦਾਹਰਨਾਂ ਸਾਡੇ ਕੋਲ ਹੈਗੀਆਂ ਨੇ, ਬੜੀਆਂ ਐਗਜ਼ਾਮਪਲਸ ਆਪਾਂ ਇੱਥੇ ਦੇ ਸਕਦੇ ਹੈਗੇ ਹਾਂ। ਸੋ ਜਿੰਨੇ ਵੀ ਸੱਜਣ ਗੱਲਬਾਤ ਨੂੰ ਸੁਣ ਰਹੇ ਨੇ, ਮੈਂ ਉਮੀਦ ਕਰਦਾ ਕਿ ਤੁਸੀਂ ਵੀ ਜਿਹੜੀ ਇਹ ਘਟਨਾ ਵਾਪਰੀ ਹੈ ਇਹਦੇ ਸੰਬੰਧ ਵਿੱਚ, ਡਾਕਟਰ ਸਵੈਮਾਨ ਸਿੰਘ ਹੋਰਾਂ ਦੇ ਸੰਬੰਧ ਵਿੱਚ ਤੁਹਾਡੇ ਜ਼ਿਹਨ ਦੇ ਵਿੱਚ ਵੀ ਕੁਝ ਨਾ ਕੁਝ ਜ਼ਰੂਰ ਚੱਲਦਾ ਹੋਊਗਾ। ਜੋ ਵੀ ਚੱਲਦਾ ਹੈਗਾ ਤੁਸੀਂ ਆਪਣੀ ਰਾਏ ਦੇਣ ਦੀ ਜ਼ਰੂਰ ਕੋਸ਼ਿਸ਼ ਕਰਿਓ। ਜੇ ਕਿਸੇ ਸੱਜਣ ਦੇ ਮਨ ਦੇ ਵਿੱਚ ਇੱਕ ਬੇਨਤੀ ਜ਼ਰੂਰ ਕਰੂੰਗਾ ਅਖੀਰ ਦੇ ਵਿੱਚ ਜਾਂਦੇ ਜਾਂਦੇ, ਆਪਣੀ ਭਾਸ਼ਾ ਜ਼ਰੂਰ ਆਪਾਂ ਸੱਭਿਅਕ ਰੱਖਿਆ ਕਰੀਏ, ਚਾਹੇ ਬੋਲਣਾ ਹੋਵੇ, ਚਾਹੇ ਬੋਲ ਕੇ ਆਪਾਂ ਗੱਲ ਕੋਈ ਕਰਨੀ ਹੋਵੇ ਤੇ ਚਾਹੇ ਆਪਾਂ ਲਿਖ ਕੇ ਕੋਈ ਗੱਲ ਕਰਨੀ ਹੋਵੇ, ਤਾਂ ਆਪਾਂ ਆਪਣੀ ਭਾਸ਼ਾ ਨੂੰ ਜ਼ਰੂਰ ਸੱਭਿਅਕ ਰੱਖਿਆ ਕਰੀਏ। ਇੰਨੀ ਕੁ ਮੇਰੀ ਜ਼ਰੂਰ ਬੇਨਤੀ ਹੈ। ਸੱਭਿਅਕ ਭਾਸ਼ਾ ਦੇ ਵਿੱਚ ਤੁਸੀਂ ਜ਼ਰੂਰ ਆਪਣੀ ਰਾਏ ਦੇਣ ਦੀ, ਕੋਈ ਵੀ ਟਿੱਪਣੀ ਕਰਨੀ ਹੋਵੇ ਤਾਂ ਜ਼ਰੂਰ ਕਰਨ ਦੀ ਕੋਸ਼ਿਸ਼ ਕਰਿਓ ਕਿ ਇਸ ਘਟਨਾਕ੍ਰਮ ਦੇ ਪ੍ਰਤੀ ਤੁਹਾਡੀ ਕੀ ਰਾਏ ਹੈ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।